ਮਾਹੀ ਸ਼ਰਮਾ ਕਿਸ ਤਰ੍ਹਾਂ ਚਮਕੀਲੇ ਦੀ ਸਟੇਜ ਤੋਂ ਭੱਜ ਕੇ ਗਈ, ਉਹਨਾਂ ਦੇ ਫੈਨ ਹੋਏ ਨਾਰਾਜ਼ ਤੇ ਉਹਨਾਂ ਨੇ ਕੀਤਾ ਅਨਫੋਲੋ, ਸਾਰਾ ਤੁਹਾਨੂੰ ਦਿਖਾਊਂਗਾ। ਚਲੋ ਚੱਲਦੇ ਹਾਂ ਅੱਗੇ।
ਆ ਚੰਗੀ ਗੱਲ ਆ, ਫੋਟੋ ਤੱਕ ਨਹੀਂ ਖਿਚਾਣ ਦਿੰਦੇ। ਚਲੋ ਯਾਰ, ਓਏ ਅਨਫੋਲੋ ਕਰੋ ਯਾਰ, ਕਰੋ ਅਨਫੋਲੋ।
ਇੱਕ ਵਾਰ ਜ਼ੋਰਦਾਰ ਤਾੜੀਆਂ ਮਾਹੀ ਸ਼ਰਮਾ ਦੇ ਲਈ।
ਸ਼ਰਮਾ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਮਾਹੀ ਸ਼ਰਮਾ ਤੋਂ ਕਿਸ ਤਰ੍ਹਾਂ ਉਹਨਾਂ ਦੇ ਫੈਨ ਨਾਰਾਜ਼ ਹੋਏ, ਸਾਰਾ ਤੁਹਾਨੂੰ ਦਿਖਾਊਂਗਾ।
ਡੱਟ ਖੋਲ ਮਿੱਤਰਾ ਵੇ ਮੈਂ ਸ਼ਰਾਬ ਬਣ ਗਈ। ਦੂਜਾ ਗਾਣਾ ਸੋਵੇ ਤਵੀਤਾਂ ਵਾਲਿਆ, ਤੇਰੀ ਆਈ ਨਾ ਵਿਆਹ ਦੀ ਹਜੇ ਵਾਰੀ ਵੀ ਉਹ।
Welcome back to my channel friends, ਮੈਂ ਆਇਆ ਹੋਇਆ ਅਮਰ ਸਿੰਘ ਚਮਕੀਲਾ ਬਰਸੀ ਤੇ। ਬਹੁਤ ਵੱਡੇ ਵੱਡੇ ਕਲਾਕਾਰ ਇੱਥੇ ਆਉਣਾ ਤੇ ਆਏ ਵੀ ਹੋਏ ਨੇ, ਤੁਹਾਨੂੰ ਸਾਰਾ ਦਿਖਾਊਂਗਾ। ਮੁਹੰਮਦ ਸਦੀਕ ਜੀ ਵੀ ਆਏ ਹੋਏ ਸੀਗੇ ਤੇ ਇੱਥੇ ਇੱਕ ਅਦਾਕਾਰ ਮਾਹੀ ਸ਼ਰਮਾ ਆਈ ਸੀ। ਇਸ ਵਾਰ ਮਾਹੀ ਸ਼ਰਮਾ ਨੂੰ ਲੋਕਾਂ ਨੂੰ ਬਹੁਤ ਉਤਸ਼ਾਹ ਸੀਗਾ ਕਿ ਮਾਹੀ ਸ਼ਰਮਾ ਨੂੰ ਦੇਖਣਾ ਵਾ, ਬਟ ਜਦੋਂ ਮਾਹੀ ਸ਼ਰਮਾ ਗਈ ਤਾਂ ਕਿਸ ਤਰ੍ਹਾਂ ਉਹਨਾਂ ਦੇ ਫੈਨ ਉਹਨਾਂ ਦੇ ਪਿੱਛੇ ਭੱਜੇ ਤੇ ਉਸਨੇ ਮਾਹੀ ਸ਼ਰਮਾ ਨੇ ਕਿਸੇ ਨਾਲ ਫੋਟੋ ਨਹੀਂ ਕਰਾਈ ਤੇ ਉਹਨਾਂ ਦੇ ਫੈਨ ਵੀ ਬਹੁਤ ਨਾਰਾਜ਼ ਹੋਏ। ਉਹਨਾਂ ਨੂੰ ਕਿਸ ਤਰ੍ਹਾਂ ਅਨਫੋਲੋ ਕੀਤਾ ਲੋਕਾਂ ਨੇ, ਸਾਰਾ ਤੁਹਾਨੂੰ ਦਿਖਾਊਂਗਾ। ਚਲੋ ਚੱਲਦੇ ਹਾਂ ਉੱਧਰ ਸਟੇਜ ਤੇ। ਹੁਣ ਆਪਾਂ ਪਹੁੰਚ ਗਏ ਅਮਰ ਸਿੰਘ ਚਮਕੀਲਾ ਬਰਸੀ ਦੀ ਸਟੇਜ ਜਿੱਧਰ ਲੱਗੀ ਹੋਈ ਸੀਗੀ। ਮੈਂ ਸਮਾਧ ਦੀਆਂ ਵੀ ਬਹੁਤ ਵੀਡੀਓ ਬਣਾਈਆਂ ਨੇ, ਜੇਕਰ ਤੁਸੀਂ ਸਮਾਧ ਦੀਆਂ ਵੀਡੀਓ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਬਹੁਤ ਜ਼ਿਆਦਾ ਪਬਲਿਕ ਆਈ ਹੋਈ ਸੀਗੀ। ਅਮਰ ਸਿੰਘ ਚਮਕੀਲਾ ਜੀ ਨੂੰ ਬਹੁਤ ਲੋਕ ਪਿਆਰ ਕਰਦੇ ਨੇ ਤੇ ਆਓ ਤੁਹਾਨੂੰ ਇੱਥੇ ਵੀ ਦਿਖਾਉਣਾ ਵਾ ਕਿੰਨੀ ਜ਼ਿਆਦਾ ਰੌਣਕ ਲੱਗੀ ਹੋਈ ਸੀਗੀ। ਬਹੁਤ ਵੱਡੇ ਵੱਡੇ ਕਲਾਕਾਰ ਆਏ ਹੋਏ ਸੀਗੇ। ਬਲਕਾਰ ਅਣਖੀਲਾ ਵੀ ਹਲੇ ਲੱਗਣਾ ਵਾ, ਉਹਦਾ ਵੀ ਮੈਂ ਵੀਡੀਓ ਬਣਾਈ ਆ, ਉਹ ਵੀ ਤੁਹਾਨੂੰ ਜਲਦੀ ਲੈ ਕੇ ਆਉਂਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬਰਸੀ ਦੇ ਕੱਲੇ ਕੱਲੇ ਕਲਿੱਪ ਤੁਹਾਨੂੰ ਦਿਖਾਊਂਗਾ। ਚਲੋ ਆਓ ਉਧਰ ਸਟੇਜ ਵਾਲੀ ਸਾਈਡ ਚੱਲਦੇ ਹਾਂ, ਤੁਹਾਨੂੰ ਦਿਖਾਉਣਾ ਵਾ ਕਿ ਕਿਹੜੇ ਕਿਹੜੇ ਕਲਾਕਾਰ ਆਏ ਹੋਏ ਨੇ। ਦੇਖੋ ਜਿੰਨੀ ਪਬਲਿਕ ਇੱਥੇ ਪਿੱਛੇ ਖੜੀ ਆ, ਇਸ ਤੋਂ ਜ਼ਿਆਦਾ ਅੱਗੇ ਕੁਰਸੀਆਂ ਤੇ ਬੈਠੀ ਸੀ। ਇਸ ਵਾਰ ਬਹੁਤ ਜ਼ਿਆਦਾ ਰਸ਼ ਸੀਗਾ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਸੀਗਾ। ਅੱਗੇ ਕਦੇ ਨਹੀਂ ਬਰਸੀ ਤੇ ਇੰਨਾ ਇਕੱਠ ਹੋਇਆ ਜਿੰਨਾ ਇਸ ਵਾਰ ਇਕੱਠ ਹੋਇਆ। ਆਹ ਦੇਖੋ ਵੱਡੇ ਵੱਡੇ ਕਲਾਕਾਰ ਆਏ ਹੋਏ ਸੀਗੇ ਸਾਰੇ। ਤੁਹਾਨੂੰ ਕਲਾਕਾਰ ਵੀ ਦਿਖਾਊਂਗਾ ਕਿ ਕਿਹੜੇ ਕਿਹੜੇ ਕਲਾਕਾਰਾਂ ਨੇ ਹਾਜ਼ਰੀ ਲਵਾਤੀ ਤੇ ਕਿਹੜੇ ਕਿਹੜੇ ਕਲਾਕਾਰਾਂ ਨੇ ਹਲੇ ਹਾਜ਼ਰੀ ਲਵਾਉਣੀ ਆ। ਚਲੋ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ।
ਇਸ ਵਾਰੀ ਜ਼ਿਆਦਾਤਰ ਲੋਕਾਂ ਨੂੰ ਮਾਹੀ ਸ਼ਰਮਾ ਨੂੰ ਦੇਖਣ ਦਾ ਬਹੁਤ ਜ਼ਿਆਦਾ ਉਤਸ਼ਾਹ ਸੀਗਾ ਕਿ ਅਸੀਂ ਮਾਹੀ ਸ਼ਰਮਾ ਨੂੰ ਦੇਖਣਾ ਵਾ। ਆ ਦੇਖੋ, ਦੁਕਾਨਾਂ ਵੀ ਬਹੁਤ ਲੱਗੀਆਂ ਹੋਈਆਂ ਸੀਗੀਆਂ, ਟਿੱਕੀ, ਬਰਗਰ, ਕੁਲਚੇ, ਹਰ ਤਰ੍ਹਾਂ ਦੀ ਦੁਕਾਨ ਸੀਗੀ। ਦੂਜੀ ਸਾਈਡ ਜਿੱਧਰ ਸਮਾਧ ਸੀਗੀ, ਉਧਰਲੀ ਸਾਈਡ ਲੰਗਰ ਵੀ ਲੱਗਿਆ ਹੋਇਆ ਸੀਗਾ। ਲੰਗਰ ਸੀਗਾ, ਹਰ ਇੱਕ ਤਰ੍ਹਾਂ ਦੀ ਰੋਟੀ, ਸਬਜ਼ੀ ਸਭ ਕੁਝ ਸੀਗਾ, ਪਾਣੀ ਦਾ ਵੀ ਪ੍ਰਬੰਧ ਸੀਗਾ। ਪਾਲੀ ਦੇਤਵਾਲੀਆ, ਮੁਹੰਮਦ ਸਦੀਕ, ਰਣਜੀਤ ਮਨੀ, ਜਿੰਨੇ ਕਲਾਕਾਰਾਂ ਦੀਆਂ ਫੋਟੋਆਂ ਸੀਗੀਆਂ, ਸਾਰੇ ਕਲਾਕਾਰ ਆਏ ਸੀਗੇ। ਪਰ ਮਾਹੀ ਸ਼ਰਮਾ ਨਾਲ ਜਿਵੇਂ ਲੋਕ ਨਾਰਾਜ਼ ਹੋਏ ਆ, ਸਾਰਾ ਤੁਹਾਨੂੰ ਦਿਖਾਊਂਗਾ। ਲੋਕਾਂ ਨੇ ਉਸੇ ਟਾਈਮ ਮੇਰੇ ਸਾਹਮਣੇ ਹੀ ਅਨਫੋਲੋ ਕਰਤਾ, ਬਹੁਤ ਜ਼ਿਆਦਾ ਮਾਹੀ ਸ਼ਰਮਾ ਤੋਂ ਨਾਰਾਜ਼ ਹੋਏ ਸੀਗੇ। ਬਟ ਮਾਹੀ ਸ਼ਰਮਾ ਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਹੈਗਾ। ਪਰ ਦੇਖ ਵੀ ਸਕਦੇ ਆ ਕਿਉਂਕਿ ਰਸ਼ ਵੀ ਬਹੁਤ ਜ਼ਿਆਦਾ ਸੀਗਾ, ਉਹ ਖੜ ਵੀ ਨਹੀਂ ਸਕਦੇ ਸੀਗੇ। ਤੁਹਾਨੂੰ ਪਰ ਮੈਂ ਦਿਖਾਊਂਗਾ ਸਾਰਾ ਵਿਊ, ਕੀ ਗੱਲਬਾਤ ਹੋਈ ਸੀਗੀ ਜਦੋਂ ਮਾਹੀ ਸ਼ਰਮਾ ਗੱਡੀ ਵਿੱਚ ਬੈਠ ਕੇ ਗਈ ਸੀਗੀ, ਸਾਰਾ ਤੁਹਾਨੂੰ ਦਿਖਾਊਂਗਾ। ਆ ਦੇਖੋ, ਜੀਪ ਲਗਾ ਕੇ ਦੇਖ ਰਹੇ ਸੀਗੇ ਅਖਾੜਾ ਪੂਰਾ। ਜੀਪ ਬਹੁਤ ਵਧੀਆ ਲੱਗੀ ਹੋਈ ਸੀਗੀ ਇਹਨਾਂ ਦੀ। ਆ ਦੇਖੋ ਕਿੰਨੀ ਘੈਂਟ ਜੀਪ ਲਗਾ ਕੇ ਇੱਥੋਂ ਦੇਖ ਰਹੇ ਸੀਗੇ, ਬਹੁਤ ਵਧੀਆ ਦਿਖਦਾ ਸੀਗਾ ਇੱਥੋਂ ਵੀ। ਚਲੋ ਆਪਾਂ ਤੁਹਾਨੂੰ ਅੱਗੇ ਸਟੇਜ ਦੇ ਕੋਲੇ ਲੈ ਕੇ ਚੱਲਦੇ ਆਂ, ਉੱਥੋਂ ਸਾਰਾ ਤੁਹਾਨੂੰ ਦਿਖਾਊਂਗਾ। ਪਹਿਲਾਂ ਤੁਹਾਨੂੰ ਨਾ ਮਾਹੀ ਸ਼ਰਮਾ ਹੀ ਦਿਖਾਉਣਾ ਵਾ, ਜਦੋਂ ਮਾਹੀ ਸ਼ਰਮਾ ਇੱਥੋਂ ਵਾਪਸ ਗਈ ਆ ਉਹ ਸੀਨ ਦਿਖਾਉਣਾ। ਇੱਥੋਂ ਸਟੇਜ ਤੋਂ ਉੱਤਰ ਕੇ ਮਾਹੀ ਸ਼ਰਮਾ ਗਈ। ਆ ਦੇਖੋ ਕਿਸ ਤਰ੍ਹਾਂ ਬਾਉਂਸਰ ਸਾਰੇ ਭੱਜ ਕੇ ਜਾ ਰਹੇ ਸੀਗੇ ਤੇ ਨਾਲ ਹੀ ਮਾਹੀ ਸ਼ਰਮਾ ਸੀਗੀ। ਇੱਥੋਂ ਹੀ ਰੌਲਾ ਪੈਣਾ ਸ਼ੁਰੂ ਹੋ ਗਿਆ ਸੀਗਾ।
ਆ ਚੰਗੀ ਗੱਲ ਆ, ਫੋਟੋ ਤੱਕ ਨਹੀਂ ਖਿਚਾਣ ਦੇ। ਓਏ ਅਨਫੋਲੋ ਕਰੋ ਯਾਰ, ਕਰੋ ਅਨਫੋਲੋ।
ਇੱਥੇ ਹੀ ਲੋਕ ਉਹਨਾਂ ਨੂੰ ਬਹੁਤ ਗਲਤ ਬੋਲਣ ਲੱਗ ਗਏ ਸੀਗੇ ਤੇ ਉਹ ਮੈਂ ਸੀਨ ਥੋੜਾ ਜਿਹਾ ਕੱਟ ਦਿੱਤਾ ਕਿਉਂਕਿ ਬਹੁਤ ਗਲਤ ਬੋਲਦੇ ਪਏ ਸੀਗੇ ਜਿੰਨੇ ਵੀ ਇੱਥੇ ਲੋਕ ਖੜੇ ਸੀਗੇ। ਪਰ ਇਦਾਂ ਨਹੀਂ, ਲੋਕਾਂ ਨੂੰ ਵੀ ਨਹੀਂ ਕਰਨਾ ਚਾਹੀਦਾ ਹੈਗਾ ਕਿਉਂਕਿ ਪਬਲਿਕ ਬਹੁਤ ਜ਼ਿਆਦਾ ਸੀਗੀ।
ਕੈਮਰੇ ਸਾਰੇ ਦੇਖੋ ਜੀ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਹੀ ਸ਼ਰਮਾ ਦੇ ਲਈ।
ਸ਼ਰਮਾ ਜੀ, ਜੀ ਆਇਆਂ ਨੂੰ, ਜੀ ਆਇਆਂ।
ਮਾਹੀ ਸ਼ਰਮਾ ਦੇ ਜਿੰਨੇ ਵੀ ਫੈਨ ਸੀਗੇ, ਫੈਨਾਂ ਨੂੰ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹ ਕਿੰਨੇ ਕੁ ਜਾਣਿਆਂ ਨਾਲ ਫੋਟੋ ਖਿਚਾਵੇ, ਕਿਉਂਕਿ ਪਬਲਿਕ ਹੀ ਬਹੁਤ ਜ਼ਿਆਦਾ ਸੀਗੀ। ਫਰੈਂਡਸ, ਮੈਂ ਇਦਾਂ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਗਾ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.